ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਕਿਰਤੀ ਕਿਸਾਨ YouTube channel ਤੇ। ਅੱਜ ਕਿਸਾਨ ਵੀਰੋ, ਆਪਾਂ ਦਿਖਾਵਾਂਗੇ ਤੁਹਾਨੂੰ PR131 ਜਿਹੜੀ ਪਾਣੀ 'ਚ ਡੁੱਬ ਗਈ ਤੀ, ਉਹ ਕਿਵੇਂ ਹੈ ਤੇ ਆਲੇ ਦੁਆਲੇ ਜਿਹੜੇ ਆਪਾਂ ਨੇ ਡਾਲ ਟਰਾਂਸਪਲਾਂਟ ਕਰਨੇ ਨੇ ਉਹਦੇ ਬਾਰੇ। ਸੋ ਆਜੋ ਦੇਖਦੇ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਬੈਲ ਵਾਲਾ ਬਟਨ ਵੀ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਵੀਰੋ, ਇਹ ਤੁਸੀਂ ਵੇਖ ਰਹੇ ਹੋ DSR PR131, ਜਿਹੜੀ ਆਪਣੀ ਪਾਣੀ ਵਿੱਚ ਡੁੱਬ ਗਈ ਸੀ, ਪਿਛਲੀ ਵੀਡੀਓ ਪਾਈ ਸੀ ਆਪਾਂ ਨੇ। ਤਾਂ ਤੁਸੀਂ ਵੇਖ ਸਕਦੇ ਹੋ, ਲਾਈਨ ਟੂ ਲਾਈਨ ਤੁਹਾਡੇ ਸਾਹਮਣੇ ਹੈ। ਕਿਸਾਨ ਵੀਰੋ, ਇਹਦੇ ਵਿੱਚ ਹਲੇ ਤੱਕ ਆਪਣੇ 2.5 ਗੱਟੇ ਨੇ ਜਿਹੜੇ ਯੂਰੀਏ ਦੇ, ਉਹ ਪੈ ਚੁੱਕੇ ਨੇਗੇ ਤੇ ਜਿੰਕ ਪੈ ਚੁੱਕਿਆ 21% ਵਾਲਾ 20 ਕਿਲੋ ਤੇ ਪਟਾਸ ਪੈ ਚੁੱਕਿਆ ਹੈ ਆਪਣਾ 60% ਵਾਲਾ 25 ਕਿਲੋ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਝੋਨਾ ਜਿਹੜਾ ਖੜਾ ਹੈਗਾ। ਤੇ ਆਪਾਂ ਜੇ ਇਹਦੇ ਵਿੱਚ ਬੀਜ ਦੀ ਗੱਲ ਕਰੀਏ ਤਾਂ ਆਪਣਾ 10 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਆਪਣਾ ਇਹਦੇ ਵਿੱਚ ਬੀਜ ਪਿਆ ਹੋਇਆ ਹੈਗਾ। ਤੁਸੀਂ ਵੇਖ ਸਕਦੇ ਹੋ, ਬੂਝਾ ਵੀ ਦੇਖ ਸਕਦੇ ਹੋ। ਉਹਦੇ ਤਾਂ ਲੱਗਦੀ ਸੀ ਵੀ ਇਹ ਬਚਦੀ ਨਹੀਂ, ਇੰਨਾ ਉੱਪਰ ਦੀ ਪਾਣੀ ਹੋ ਗਿਆ ਸੀਗਾ। ਸੋ ਕਿਸਾਨ ਵੀਰੋ, ਆਪਾਂ ਹੁਣ ਇਹਨੂੰ ਜਿਹੜੀ ਸਾਈਡ ਤੇ ਜਿਹੜੀ ਆਪਣੀ ਜਗ੍ਹਾ ਹੈ, ਉਹਨੂੰ ਨਾ ਕੋਈ ਜਾਨਵਰ ਜਾਂ ਕੱਟ ਦਿੰਦਾ ਹੈ। ਆ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇੱਕ ਇੱਕ ਖੁੱਡ ਸਾਈਡ ਵਾਲਾ। ਕਿਸਾਨ ਵੀਰੋ, ਕੀ ਹੁੰਦਾ ਹੈਗਾ, ਉਹ ਹੁੰਦਾ ਹੈ ਗੰਡੋਆ। ਉਹ ਜਿਹੜਾ ਮਿੱਟੀ ਨੂੰ ਪੋਲੀ ਕਰਦਾ ਹੈ, ਹੈ ਤਾਂ ਕਿਸਾਨ ਦਾ ਮਿੱਤਰ ਹੀ, ਪਰ ਉਹ ਜਦੋਂ ਡਾਲ ਬਰੀਕ ਹੁੰਦਾ, ਆਪਣਾ ਪੌਦ ਵਾਂਗੂ ਹੁੰਦਾ, ਉਹ ਜਦੋਂ ਵਿੱਚ ਦੀ ਲੰਘਦਾ ਤਾਂ ਉਹ ਤੋਂ ਡਾਲ ਕੱਟਿਆ ਜਾਂਦਾ ਹੈ। ਜਿਉਂ-ਜਿਉਂ ਆਪਣਾ ਬੂਝਾ ਵੱਡਾ ਹੋਈ ਜਾਂਦਾ ਹੈ, ਜਿਉਂ-ਜਿਉਂ ਇਹਦੀ ਉਹ ਮਾਰ ਤੋਂ ਬਾਹਰ ਹੋ ਜਾਂਦਾ ਹੈਗਾ। ਉਹ ਹੁੰਦਾ ਸਿਰਫ ਆਪਣਾ ਵੱਟਾਂ ਦੇ ਲਵੇ ਲਵੇ, ਚਾਹੇ ਉਹ ਆਪਣਾ ਕੱਦੂ ਵਾਲਾ ਝੋਨਾ ਹੋਵੇ, ਜਦੋਂ ਜਿਉਂ ਹੀ ਆਪਣਾ ਵੱਟਾਂ ਦੇ ਲਵੇ ਪਾਣੀ ਘਟਦਾ ਹੈ ਤਾਂ ਉਹਦਾ ਉਹ ਅਟੈਕ ਵੇਖਣ ਨੂੰ ਮਿਲਦਾ ਹੈ। ਕਈ ਕਿਸਾਨ ਵੀਰ ਇਹਦੇ ਵਿੱਚ ਕਲੋਰੋ ਸਿੱਟੀ ਜਾਂਦੇ ਨੇ, ਕੋਈ ਥੰਮੜ ਸਿੱਟੀ ਜਾਂਦਾ, ਕਿਸੇ ਚੀਜ਼ ਸਿੱਟਣ ਦੀ ਕਿਸਾਨ ਵੀਰੋ ਲੋੜ ਨਹੀਂ। ਇਹ ਤਾਂ ਬਸ ਜੇ ਆਪਾਂ ਪਾਣੀ ਭਰ ਕੇ ਰੱਖਾਂਗੇ ਫਿਰ ਤਾਂ ਪ੍ਰੋਬਲਮ ਆਉਂਦੀ ਨਹੀਂ। ਜਦੋਂ ਆਪਣਾ ਪਾਣੀ ਘਟਦਾ ਹੈ ਤਾਂ ਇਹ ਪ੍ਰੋਬਲਮ ਆਪਾਂ ਨੂੰ ਆਉਂਦੀ ਹੈ, ਚਾਹੇ DSR ਹੋਵੇ, ਚਾਹੇ ਕੱਦੂ ਵਾਲਾ ਝੋਨਾ ਹੋਵੇ। ਤੇ ਹੁਣ ਕਿਸਾਨ ਵੀਰੋ, ਆਪਾਂ ਨੇ ਕਰਨਾ ਕੀ ਹੈ? ਕਰਨਾ ਇਹ ਹੈ ਵੀ ਜਦੋਂ ਤੁਹਾਡਾ DSR ਝੋਨਾ 30 ਤੋਂ 35 ਦਿਨਾਂ ਦਾ ਹੋ ਗਿਆ, ਉਦੋਂ ਆਪਾਂ ਨੇ ਸਾਈਡ ਦੇ ਉੱਤੇ ਜਿਹੜੀ ਝੋਨੇ ਦੀ ਟਰਾਂਸਪਲਾਂਟ ਕਰ ਦੇਣੀ ਹੈ। ਤੇ ਕਰਨਾ ਵੀ ਕੀ ਹੈ, ਜਿਵੇਂ ਆਪਾਂ ਨੇ ਆਹ ਬੂਝਾ ਹੈ, ਆਹ ਵੇਖ ਸਕਦੇ ਹੋ, ਇਹਨੂੰ ਇਸ ਤਰ੍ਹਾਂ ਪੱਟ ਲੈਣਾ ਬੂਝੇ ਦਾ ਬੂਝਾ ਹੀ, ਆਹ ਦੇਖੋ, ਤੇ ਨਾਲ ਲੈਣੀ ਆਪਾਂ ਨੇ ਮਿੱਟੀ। ਜੇ ਆਪਾਂ ਝਾੜ ਦਾਂਗੇ ਮਿੱਟੀ ਤਾਂ ਥੋੜਾ ਕੁਮਲਾ ਕੇ ਚੱਲੂਗਾ। ਇਹਨੂੰ ਇਸ ਤਰ੍ਹਾਂ ਐਂ ਲਾ ਦੇਣਾ ਬੂਝੇ ਦਾ ਬੂਝਾ। ਇਹ ਦੂਏ ਤੀਏ ਦਿਨ ਤੁਸੀਂ ਵੇਖੋਗੇ ਤਾਂ ਬਿਲਕੁਲ ਹੀ ਆਪਣਾ ਮੁਰਝਾਉਂਦਾ ਨਹੀਂ ਤੇ ਚੱਲ ਪਊਗਾ। ਤੇ ਮਿੱਟੀ ਜਦ ਆਪਾਂ ਇਹਦੇ ਨਾਲ ਪੱਟਾਂਗੇ ਤਾਂ ਇਹਨੂੰ ਪਤਾ ਵੀ ਨਹੀਂ ਲੱਗਣਾ ਮੈਂ ਇਸ ਜਗ੍ਹਾ ਤੋਂ ਪੱਟਿਆ ਗਿਆ। ਤਾਂ ਬੂਝੇ ਦਾ ਬੂਝਾ ਲਾਉਣਾ ਹੈ। ਕੋਈ ਬਰੀਕ, ਜਿਵੇਂ ਮਾੜਾ ਮੋਟੇ ਬਰੀਕ ਹੁੰਦੇ ਨੇ, ਉਹ ਲਾਉਣ ਦੀ ਕੋਸ਼ਿਸ਼ ਨਾ ਕਰਿਓ, ਉਹ ਬੂਝਾ ਬਣਾਉਣ ਲੱਗ ਜੂਗਾ, ਉਹਨੇ ਛੇਤੀ ਨਹੀਂ ਤੁਰਨਾ। ਸਿਰਫ ਲਾਉਣਾ ਕਿਵੇਂ ਹੈ, ਬਸ ਆਪਾਂ ਨੇ ਪਾਣੀ ਭਰ ਕੇ, ਜੇ ਤੁਹਾਡੀਆਂ ਸਾਈਡਾਂ ਉੱਚੀਆਂ ਨੇ ਤਾਂ ਉਹਨੂੰ ਥੋੜਾ ਜਿਹਾ ਕਹੀ ਨਾਲ ਆਪਾਂ ਨੀਵਾਂ ਕਰ ਲਓ, ਤਾਂ ਜੋ ਪਾਣੀ ਦਾ ਜਿਹੜਾ ਬੈਲੈਂਸ ਆ ਬਰੋਬਰ ਆ ਜੇ ਵੱਟ ਦੇ। ਜੇ ਆਪਾਂ ਉੱਚੇ ਥਾਵੇਂ ਲਾਵਾਂਗੇ ਕਿਤੇ ਆਪਾਂ ਨੂੰ ਫੇਰ ਉਹ ਪ੍ਰੋਬਲਮ ਦੁਬਾਰੇ ਨਾ ਆ ਜੇ। ਇਸ ਕਰਕੇ ਬੂਝੇ ਦਾ ਬੂਝਾ ਹੀ ਪੱਟਣਾ ਤੇ ਬੂਝਾ ਪੱਟ ਕੇ ਆਪਾਂ ਨੇ ਨਾਲ ਦੀ ਨਾਲ ਉੱਥੇ ਲਾ ਦੇਣਾ ਤੇ 2-3 ਦਿਨ ਆਪਾਂ ਨੇ ਪਾਣੀ ਭਰ ਕੇ ਰੱਖਣਾ ਤੇ ਤੀਏ ਦਿਨ ਇਹਦੇ ਵਿੱਚ ਆਪਾਂ ਨੇ ਮਾੜਾ ਮਾੜਾ ਸਾਈਡ ਤੇ ਜਿਹੜਾ ਯੂਰੀਆ ਉਹ ਸਿੱਟ ਦੇਣਾ ਹੈਗਾ। ਆ ਤੁਸੀਂ ਵੇਖ ਸਕਦੇ ਹੋ, ਅਸੀਂ ਜਿਹੜਾ ਟਰਾਂਸਪਲਾਂਟ ਕੀਤੀ ਹੈਗੀ, ਬੂਝੇ ਦਾ ਬੂਝਾ ਕੀਤਾ, ਤੁਹਾਡੇ ਸਾਹਮਣੇ ਖੜਾ ਹੈਗਾ। ਤੇ ਇਧਰੋਂ ਥੋੜੀ ਥੋੜੀ ਮਿੱਟੀ ਆਪਾਂ ਨੇ ਚੱਕਤੀ ਤਾਹਾਂ, ਤਾਹਾਂ ਚੱਕ ਕੇ ਹੁਣ ਇਹ ਜਿਹੜਾ ਪਾਣੀ ਦਾ ਬੈਲੈਂਸ ਹੈ, ਇਹ ਸਾਈਡ ਤੇ ਸਹੀ ਹੋ ਗਿਆ। ਇਹ ਹੁੰਦਾ ਕਦੋਂ ਹੈ? ਜਦੋਂ ਕਿਸਾਨ ਵੀਰੋ ਆਪਣੀ ਵੱਟਾਂ ਹੁੰਦੀਆਂ ਨਾਲ ਨਾਲ ਕੱਚੀਆਂ, ਉਧਰੋਂ ਆ ਜਾਂਦੀ ਆ ਬਾਰਿਸ਼, ਬਾਰਿਸ਼ ਦੇ ਜ਼ੋਰ ਨਾਲ ਲਵੇ ਲਵੇ ਆ ਜਿਹੜੀ ਉਹ ਮਿੱਟੀ ਉੱਚੀ ਹੋ ਜਾਂਦੀ ਹੈ। ਤੁਸੀਂ ਵੇਖ ਸਕਦੇ ਹੋਗੇ। ਤੋ ਇੱਕ ਹਫ਼ਤੇ ਬਾਅਦ ਆਪਾਂ ਦੁਬਾਰੇ ਫੇਰ ਇਹਦਾ ਸ਼ਾਰਟ ਪਾ ਦਾਂਗੇ ਬਣਾ ਕੇ। ਤੁਹਾਨੂੰ ਇਹ ਵੀ ਨਹੀਂ ਫਰਕ ਲੱਗਣਾ ਵੀ ਇਹ ਬੂਝੇ ਮਗਰੋਂ ਲਾਏ ਨੇ ਜਾਂ ਕੋਈ ਪਹਿਲੀ ਲੱਗੇ ਹੋਏ ਤੇਗੇ। ਬਾਕੀ ਤੁਹਾਡੇ ਸਾਹਮਣੇ ਹੈ PR131। ਕਿਸਾਨ ਵੀਰੋ ਵੇਖ ਸਕਦੇ ਹੋ, ਜਿਹੜੀ ਆਪਣੀ ਪਾਣੀ 'ਚ ਬਿਲਕੁਲ ਹੀ ਉਦਾਂ ਹੀ ਡੁੱਬ ਗਈ ਤੀਗੀ, ਤੁਹਾਡੇ ਸਾਹਮਣੇ ਅੱਜ ਹੈ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ।